ਠਠਾ ਇਹੈ ਦੂਰਿ ਠਗ ਨੀਰਾ, ਨੀਠ ਨੀਠ ਮਨ ਕੀਆ ਧੀਰਾ।
ਠਠਾ
ਇਹੈ ਦੂਰਿ ਠਗ।
ਇਹੈ ਦੂਰਿ ਠਗ ਨੀਰਾ। ਆਹ ਜਿਹੜਾ ਪਾਣੀ ਹੈ ਨਾ ਬਾਹਰ, ਨੀਰ ਪਾਣੀ ਨੂੰ ਕਹਿੰਦੇ ਨੇ। ਇਹ ਸਰੀਰ ਪਾਣੀ ਦਾ, ਇਹ ਠੱਗ ਨੀਰਾ। ਹੁਣ ਨਾ ਵੜਿਓ ਇੱਧਰ ਨੂੰ ਬਾਹਰ ਨੂੰ, ਅੰਦਰ ਚਲੇ ਗਏ ਮਹਿਲ 'ਚ। ਇਹ ਜਿਹੜਾ ਪਾਣੀ ਦਾ ਬੁਲਬੁਲਾ ਠੱਗ ਨੀਰਾ, ਇਹਨੇ ਕਦ ਫੁੱਟ ਜਾਣਾ ਪਤਾ ਨਹੀਂ ਹੈਗਾ। ਮਹਿਲ ਛੱਡ ਕੇ ਬੁਲਬੁਲੇ 'ਚ ਨਾ ਵੜਿਓ, ਪਾਣੀ ਦੇ 'ਚ। ਹੁਣ ਮਹਿਲ 'ਚ ਰਹਿਣਾ, ਪਾਣੀ ਦੇ ਬੁਲਬੁਲੇ 'ਚ ਰਹਿਣਾ? ਬੁਲਬੁਲੇ ਦੀ ਉਮਰ ਕਿੰਨੀ ਕੁ ਹੈ? ਤੇ ਕਹਿੰਦਾ ਵੀ ਵਾਪਸ ਨਾ ਮੁੜ ਆਇਓ ਬੁਲਬੁਲੇ 'ਚ ਨੂੰ ਹੁਣ। ਇਹ ਤਾਂ ਦੂਰ ਹੀ ਰਹੋ, ਠੱਗ ਨੀਰਾ ਤੇ ਠੱਗ ਨੀਰਾ ਬੁਲਬੁਲੇ ਕਰਕੇ ਠੱਗ ਨੀਰਾ ਕਿਹਾ। ਹੈਗਾ ਪਾਣੀ ਦਾ ਬਣਿਆ ਹੈ ਬੁਲਬੁਲਾ, ਠੱਗੀ ਹੈ। ਤੁਹਾਨੂੰ ਦੇ ਦਿੱਤਾ ਘਰ ਰਹਿਣ ਨੂੰ, ਫਟਕ ਦੇ ਕੇ ਫੁੱਟ ਜਾਣਾ, ਨੰਗੇ ਹੋ ਜਾਓਗੇ ਉਦੋਂ। ਪਤਾ ਹੀ ਨਾ ਕਿੱਥੇ ਚਲਾ ਗਿਆ। ਠਠਾ ਇਹੈ ਦੂਰਿ ਠਗ ਨੀਰਾ। ਆਹ ਜਿਹੜਾ ਬਾਹਰਲਾ ਸਰੀਰ ਹੈ ਨਾ, ਠੱਗੀ ਦਾ ਮਸਾਲਾ, ਬੁਲਬੁਲਾ ਪਾਣੀ ਦਾ, ਇਹ ਤੇ ਪਰੇ ਹੀ ਰਹੋ, ਹੁਣ ਅੰਦਰ ਹੀ ਰਹੋ, ਰਹਿਣ ਦਿਓ ਬਾਹਰ ਇਹਨੂੰ। ਫੁੱਟ ਜਾਏ ਚਾਹੇ ਰਹੇ ਜਾ, ਫੁੱਟ ਜੂ, ਆਪੇ ਫੁੱਟ ਜੂ, ਤੁਸੀਂ ਕੀ ਲੈਣਾ? ਤੁਹਾਡੇ ਕੋਲ ਤਾਂ ਹੈਗਾ ਮਹਿਲ।
ਖੋਲ ਕਪਾਟ ਮਹਿਲ ਕੀ ਨ ਜਾਹੀ।
ਉਹ ਤਾਂ ਮਹਿਲ ਦੇ ਵਿੱਚ ਹੈ, ਉਹਨੂੰ ਕੀ ਹੈ ਬਾਹਰਲਾ ਬੁਲਬੁਲਾ ਜੇ ਫੁੱਟ ਗਿਆ। ਉਹ ਬਾਹਰ ਗੱਡੀ 'ਚ ਆਇਆ ਸੀ, ਮਹਿਲ ਚਲਿਆ ਗਿਆ। ਬਾਹਰ ਤਾਂ ਜਾਣਾ ਨਹੀਂ, ਗੱਡੀ ਦੀ ਲੋੜ ਨਹੀਂ, ਗੱਡੀ ਨੂੰ ਚੋਰ ਲੈ ਜਾਣ, ਚਾਹੇ ਗੱਡੀ ਖੜ੍ਹੀ ਰਹੇ ਨਾ ਲਿਜਾਣ, ਚਾਹੇ ਕੋਈ ਮਾਲਕ ਲੈ ਜਾਏ, ਜਿਹਦੀ ਹੈਗੀ ਉਹ ਲੈ ਜਾਏ, ਚਾਹੇ ਚੋਰ ਲੈ ਜਾਣ, ਆਪਾਂ ਨੇ ਕੀ ਲੈਣਾ? ਸਾਡਾ ਤਾਂ ਮਤਲਬ ਪੂਰਾ ਹੋ ਗਿਆ ਨਾ। ਅਸੀਂ ਤਾਂ ਕਿਰਾਏ ਦੀ ਗੱਡੀ ਕਰਕੇ ਆਏ ਸੀ, ਅਸੀਂ ਆਪਣੇ ਘਰ ਚਲੇ ਗਏ, ਉਹ ਲਿਜਾਵੇ ਨਾ ਲਿਜਾਵੇ ਜਿਹਦੀ ਹੈਗੀ, ਜਿਹਨੇ ਭੇਜੀ ਸੀ, ਸਾਨੂੰ ਕੀ ਲੈਣਾ? ਸਾਡਾ ਨਹੀਂ ਹੈ ਸਰੀਰ ਇਹ। ਜਦੋਂ ਸਰੀਰ ਆਪਣਾ ਮੰਨਦੇ ਹਾਂ, ਅਸੀਂ ਠੱਗ ਨੀਰਾ। ਅਸੀਂ ਆਪਣਾ ਮੰਨ ਲਿਆ ਸਰੀਰ, ਆਹੀ ਗਲਤੀ ਕੀਤੀ ਹੋਈ ਹੈ। ਇਹ ਆਪਣਾ ਹੈ ਹੀ ਨਹੀਂ ਹੈ। ਇਹ ਤਾਂ ਕਿਸ਼ਤੀ ਸੀ ਇੱਕ, ਡੂੰਘੇ ਪਾਣੀ ਜਹਾਜ਼ ਖੜ੍ਹਾ ਸੀ, ਜਹਾਜ਼ ਤੱਕ ਪਹੁੰਚਾਉਣ ਦੀ ਕਿਸ਼ਤੀ ਸੀ। ਤੁਸੀਂ ਜਹਾਜ਼ ਚੜ੍ਹ ਗਏ, ਤੁਸੀਂ ਕਿਸ਼ਤੀ ਤੇ ਕੀ ਲੈਣਾ? ਪਿੱਛੇ ਜਾਵੇ ਉੱਥੇ ਖੜ੍ਹੀ ਰਹੇ, ਜਹਾਜ਼ ਕੋਲ ਖੜ੍ਹੀ ਰਹੇ, ਡੁੱਬੇ ਨਾ ਡੁੱਬੇ, ਤੁਸੀਂ ਕੀ ਲੈਣਾ ਇੱਥੇ? ਕਿਸ਼ਤੀ ਡੁੱਬ ਜੂ, ਕੁਛ ਨਹੀਂ ਡੁੱਬਣਾ, ਜੇ ਆਦਮੀ ਨਹੀਂ ਵਿੱਚ, ਆਦਮੀ ਦਾ ਖਤਰਾ, ਕਿਸ਼ਤੀ ਦਾ ਕੀ ਖਤਰਾ ਡੁੱਬਣ ਦਾ? ਤੇ ਆਦਮੀ ਨਹੀਂ ਵਿੱਚ, ਨੁਕਸਾਨ ਕੀ ਹੋਇਆ? ਕੁਝ ਵੀ ਨਹੀਂ। ਕਿਸ਼ਤੀ ਵੀ ਮਾਇਆ ਹੈ ਜੀ, ਪਾਣੀ ਵੀ ਮਾਇਆ, ਵਿੱਚ ਡੁੱਬਣਾ। ਕਿਸ਼ਤੀ ਵੀ ਪਾਣੀ ਦੀ ਹੈ। ਬਰਫ਼ ਦਾ ਡਲਾ ਪਾਣੀ ਸੁੱਟਤਾ, ਜੇ ਬਰਫ਼ ਹੈ ਤਾਂ ਕੋਈ ਗੱਲ ਨਹੀਂ, ਜੇ ਉਹਦਾ ਪਾਣੀ ਬਣ ਗਿਆ ਤਾਂ ਕੋਈ ਗੱਲ ਨਹੀਂ, ਕੀ ਫਰਕ ਪਿਆ ਬਈ? ਬਰਫ਼ ਸੀ, ਪਾਣੀ ਸੁੱਟਤੀ, ਜੇ ਘੁਲ ਕੇ ਪਾਣੀ ਬਣ ਗਿਆ, ਫਿਰ ਕੀ ਫਰਕ ਪੈ ਗਿਆ? ਜੇ ਬਰਫ਼ ਪਈ ਹੈ, ਫਿਰ ਕੀ ਫਰਕ ਹੈ? ਤਾਂ ਮਾਇਆ ਮਾਇਆ 'ਚ ਪਈ ਹੈ। ਸਰੀਰ ਮਾਇਆ ਦਾ ਮਾਇਆ 'ਚ ਪਿਆ। ਤੁਹਾਨੂੰ ਕੀ ਹੈ ਕਿਹੜੇ ਰੂਪ 'ਚ, ਕਿਹੜੇ ਰੂਪ 'ਚ ਨਹੀਂ ਪਿਆ? ਸਾਡੇ ਤੇ ਕੀ ਅਸਰ ਪੈਣਾ ਚਾਹੀਦਾ? ਕਿਉਂ ਸਾਨੂੰ ਚਿੰਤਾ ਹੋਵੇ ਇਸ ਗੱਲ ਦੀ? ਇਹ ਤਾਂ ਸਮਝਦਾਰ ਆਦਮੀ ਨੇ ਜਿਹੜੇ ਉੱਚੀ ਸਮਝ ਵਾਲੇ, ਉਹਨਾਂ ਦਾ ਸਵਾਲ ਹੈ। ਹੁਣ ਮੂਰਖਾਂ ਦੀ ਸਮਝ ਵਾਲੀ ਗੱਲ ਨਹੀਂ ਹੋਣੀ, ਮੂਰਖਾਂ ਵਾਲੀ ਗੱਲ ਨਹੀਂ ਰਹੀ ਹੁਣ। ਮੂਰਖਾਂ ਦਾ ਧਰਮ ਨਹੀਂ ਹੈ। ਮੂਰਖਾਂ ਦਾ ਧਰਮ ਤਾਂ ਚੋਰ ਹਰਾਮਖੋਰਾਂ ਵਾਲਾ ਹੁੰਦਾ। ਮੂਰਖ ਅੰਧ ਘੋਰ, ਚੋਰ ਹਰਾਮਖੋਰ, ਉਹਨਾਂ ਦੀ ਉੱਥੇ ਤੱਕ ਪਟੜੀ ਬਹਿੰਦੀ ਹੈ। ਮੂਰਖ ਅੰਧ ਘੋਰ ਔਰ ਚੋਰ ਹਰਾਮਖੋਰ ਦੀ ਪਟੜੀ ਬੈਠਦੀ ਹੈ। ਮੂਰਖ ਅੰਧ ਘੋਰਾਂ ਦੀ ਸਿਆਣਿਆਂ ਨਾਲ ਪਟੜੀ ਬੈਠਦੀ ਓ ਨਹੀਂ ਹੁੰਦੀ। ਸਿਆਣਿਆਂ 'ਚ ਮੂਰਖ ਨਹੀਂ ਬੈਠਦੇ, ਸਿਆਣੇ ਮੂਰਖਾਂ ਨੂੰ ਨੇੜੇ ਨਹੀਂ ਆਉਣ ਦਿੰਦੇ। ਉਹ ਕਹਿੰਦੇ ਪਰੇ ਬਹਿ ਜਾਓ, ਚੁੱਪ ਕਰਕੇ ਸੁਣੀ ਜਾਓ, ਅਕਲ ਦੀ ਗੱਲ, ਅਕਲ ਲੈਣੀ ਹੈ ਲੈ ਲਓ, ਬੋਲੋ ਨਾ, ਚਲੇ ਜਾਓ। ਜੇ ਅਕਲ ਸਿੱਖਣੀ ਹੈ ਸਿੱਖ ਲਓ, ਨਹੀਂ ਜਾਓ। ਨਹੀਂ ਤੁਹਾਨੂੰ ਲੋੜ ਅਕਲ ਦੀ, ਠੀਕ ਹੈ, ਤੁਸੀਂ ਆਪਣੇ ਬੇਅਕਲੀ ਵਾਲੇ ਘਰ 'ਚ ਰਹੋ। ਆਹ ਬੇਅਕਲੀ ਵਾਲਾ ਘਰ ਹੈ ਸੰਸਾਰ, ਅਕਲ ਵਾਲਾ ਇੱਥੇ ਕੋਈ ਵੀ ਨਹੀਂ ਹੈ। ਸੰਸਾਰ ਬੇਅਕਲੀ ਦਾ ਘਰ ਹੈ। ਬੇਅਕਲੀ ਕਰਕੇ ਇੱਥੇ ਆਏ ਹਾਂ, ਅਕਲ ਦੀ ਕਮੀ ਕਰਕੇ ਇੱਥੇ ਆਏ ਹਾਂ। ਜਿੰਨਾ ਚਿਰ ਅਕਲ ਘੱਟ ਹੈ, ਓਨਾ ਚਿਰ ਇੱਥੇ ਹਾਂ, ਜਦੋਂ ਅਕਲ ਪੂਰੀ ਹੋ ਗਈ, ਵਾਪਸ। ਸੰਸਾਰ ਚਾਹੇ ਸਮਝਦਾ ਹੋਵੇ ਸਾਨੂੰ ਅਕਲ ਹੈ, ਪਰ ਗੁਰਬਾਣੀ ਨਹੀਂ ਮੰਨਦੀ, ਪਰਮੇਸ਼ਰ ਨਹੀਂ ਮੰਨਦਾ ਸੰਸਾਰ ਨੂੰ ਅਕਲ ਹੈ। ਸੰਸਾਰ ਨੂੰ ਅਕਲ ਹੋਵੇ, ਸੰਸਾਰ ਨੂੰ ਡਿਪਰੈਸ਼ਨ ਨਾ ਹੋਵੇ। ਸੰਸਾਰ ਨੂੰ ਅਕਲ ਹੋਵੇ, ਸੰਸਾਰ ਇਹ ਲੱਛਣ ਨਾ ਕਰੇ ਜਿਹੜੇ ਕਰ ਰਿਹਾ ਹੈ। ਤੇ ਫਿਰ ਵੀ ਮੰਨੀ ਜਾਵੇ ਅਕਲਮੰਦ ਹੈ, ਫਿਰ ਉਹਨੂੰ ਆਪਣੀ ਅਕਲ ਤੇ ਭੁਲੇਖਾ। ਜੇ ਫਿਰ ਵੀ ਕੋਈ ਆਪਣੇ ਆਪ ਨੂੰ ਅਕਲਮੰਦ ਮੰਨਦਾ, ਉਹਨੂੰ ਇਹੀ ਨਹੀਂ ਪਤਾ ਅਕਲ ਹੁੰਦੀ ਕੀ ਹੈ। ਉਹਨੂੰ ਪੂਰੀ ਅਕਲ ਬਾਰੇ ਗਿਆਨ ਨਹੀਂ ਹੈ। ਆਪਣੀ ਅਕਲ ਹਰੇਕ, ਇਹ ਤਾਂ ਛੋਟੇ ਤੋਂ ਲੈ ਕੇ ਬੜੇ ਤੱਕ ਸਾਰੇ ਫਿਰ ਆਪਣੀ ਅਕਲ ਨੂੰ ਪੂਰਾ ਸਮਝਦੇ ਨੇ। ਇਸ ਕਰਕੇ ਸੰਸਾਰ 'ਚ ਕੋਈ ਵੀ ਆਪਣੀ ਅਕਲ ਨੂੰ ਘੱਟ ਨਹੀਂ ਸਮਝਦਾ। ਜਦੋਂ ਘੱਟ ਸਮਝਦਾ, ਉਹ ਸਿਆਣਾ ਹੁੰਦਾ। ਜਦੋਂ ਕਹਿੰਦਾ ਮੇਰੀ ਮਤ ਥੋੜ੍ਹੀ ਰਾਮ ਤੂੰ ਸਮਰੱਥ ਵੱਡਾ। ਜਿਹਦੀ ਮਤ ਥੋੜ੍ਹੀ ਹੈ, ਉਹ ਸੰਸਾਰ 'ਚ ਬੈਠਾ। ਸੰਸਾਰ 'ਚ ਮਤ ਵੱਡੀ ਹੁੰਦੀ ਹੋਈ ਨਹੀਂ। ਹਾਂਜੀ।
ਠਠਾ
ਜਿਹੜਾ ਮਹਿਲ ਛੱਡ ਕੇ, ਰਾਜ ਛੱਡ ਕੇ ਮੰਗਤਾ ਹੋਇਆ ਫਿਰਦਾ ਹੈ, ਉਹ ਅਕਲ ਵਾਲਾ ਹੈ। ਮਹਾਤਮਾ ਬੁੱਧ ਜਦੋਂ ਘਰ ਛੱਡ ਕੇ ਬਾਹਰ ਗਿਆ ਸੀ, ਅਕਲ ਨਹੀਂ ਸੀ ਖਾਨੇ ਚਲੀ ਗਈ ਸੀ ਉਧਰ। ਜਦੋਂ ਅਕਲ ਵਾਲਾ ਹੋਇਆ, ਫਿਰ ਘਰ ਆ ਗਿਆ। ਆਇਆ ਨਾ, ਤੇ ਅਕਲ ਦੀ ਕਮੀ ਕਰਕੇ ਗਿਆ ਸੀ ਨਾ। ਜੇ ਅਕਲ ਲੈ ਕੇ ਨਾ ਘਰ ਆਉਂਦਾ, ਫਿਰ ਆਪਾਂ ਮੰਨਦੇ ਵੀ ਘਰ ਰਹਿਣਾ ਗਲਤ ਸੀ।
ਅਕਲ ਦੀ ਕਮੀ ਸੀ ਤਾਂ ਗਿਆ, ਅਕਲ ਪੂਰੀ ਕਰਕੇ ਫਿਰ ਘਰ ਆਇਆ। ਔਰ ਕਿਹਾ ਵੀ ਘਰ ਵਰਗਾ ਸੁੱਖ ਨਹੀਂ ਹੈ ਕਿਤੇ। ਇਹਦਾ ਮਤਲਬ ਉਦੋਂ ਬੇਅਕਲੀ ਸੀ, ਬੇਅਕਲ ਗਿਆ ਸੀ, ਅਕਲ ਹੋ ਕੇ ਘਰ ਫੇਰ ਆਇਆ। ਉਹ ਨਿਜ ਘਰ ਹੈ ਨਾ, ਨਿਜ ਘਰ, ਆਪਣਾ ਘਰ, ਸੱਚਖੰਡ, ਬੇਅਕਲਾਂ ਨੇ ਛੱਡਿਆ ਹੋਇਆ। ਉਹੀ ਗੱਲ ਦਾ ਇਸ਼ਾਰਾ ਕਰ ਗਿਆ ਬੁੱਧ ਵੀ। ਉਹ ਸੰਸਾਰ 'ਚ ਬਾਹਰਲਾ ਘਰ ਦਿਖਾਤਾ ਉਹਨੇ, ਕਹਿ ਤਾਂ ਉਹੀ ਰਿਹਾ ਵੀ ਜਿਹੜਾ ਅਸੀਂ ਅਸਲ ਘਰ ਛੱਡ ਕੇ ਆਂਦਾ ਆ, ਸੰਸਾਰ 'ਚ ਆ ਗਏ, ਬੇਅਕਲ ਆਂ, ਜਿੱਦਣ ਪੂਰੀ ਅਕਲ ਹੋ ਜੂ ਆਪਣੇ ਘਰ ਚਲੇ ਜਾਵਾਂਗੇ। ਈਸਟ ਔਰ West, home is the best ਦਾ ਮਤਲਬ ਵੀ ਇਹੀ ਹੈ। ਉਹਨਾਂ ਨੇ ਮਹਿਸੂਸ ਕੀਤਾ ਲੋਕਾਂ ਨੇ, ਈਸਟ ਔਰ ਵੈਸਟ, ਪੂਰਬ 'ਚ ਜਨਮ ਲੈ ਲਓ ਚਾਹੇ ਪੱਛਮ ਜਨਮ ਲੈ ਲਓ, ਪੱਛਮ ਦੇ ਦੇਸ਼, ਪੂਰਬ ਦੇ ਦੇਸ਼ ਆਪਣੇ ਨੇ, ਪੱਛਮ ਦੇ ਦੇਸ਼ ਅੰਗਰੇਜ਼ਾਂ ਦੇ ਨੇ। ਜਨਮ ਚਾਹੇ ਪੂਰਬ 'ਚ ਲੈ ਲਓ ਚਾਹੇ ਪੱਛਮ 'ਚ ਲੈ ਲਓ, ਆਪਣਾ ਜਿਹੜਾ ਹੋਮ ਹੈ, ਹਾਊਸ ਨਹੀਂ, ਹੋਮ। ਹਾਂ, ਬਾਹਰਲਾ ਸਰੀਰ ਨਹੀਂ, ਹੋਮ, ਹਿਰਦਾ, ਹਿਰਦੇ ਨੂੰ ਹੋਮ ਕਿਹਾ, ਉਹ ਬੈਸਟ ਹੈ। Home is the best. ਸਰੀਰ ਬਾਹਰਲਾ ਘਰ, ਜਿਹੜਾ ਬਾਹਰਲਾ ਸਰੀਰ ਹੈ, ਇਹ ਹਾਊਸ ਹੈ। ਇਹਨਾਂ ਨੇ ਵਿਦਵਾਨਾਂ ਨੇ ਇਹਦੇ ਵੀ ਅਰਥ ਹੋਰ ਕੀਤੇ ਨੇ। ਕਿਰਾਏ ਦੇ ਘਰ ਨੂੰ, ਇਹ ਵੀ ਕਿਰਾਏ ਦਾ ਹੀ ਹੈ ਬਾਹਰਲਾ। ਬਾਹਰਲਾ ਸਰੀਰ ਕਿਰਾਏ ਦਾ ਹੀ ਹੈ, ਭਾੜਾ ਪਾਓ ਤੇ ਚੱਲਦਾ। ਮੰਗਦਾ ਨਹੀਂ ਕਿਰਾਇਆ? ਬਸ ਫਿਰ। ਹਾਂਜੀ।
ਠਠਾ ਇਹੈ ਦੂਰ ਠਗ ਨੀਰਾ, ਨੀਠ ਨੀਠ ਮਨ ਕੀਆ ਧੀਰਾ।
ਠੱਠਾ ਇਹੈ ਦੂਰ ਠੱਗ ਨੀਰਾ, ਕਹਿੰਦਾ ਜਿਹੜਾ ਸਰੀਰ ਹੈ ਨਾ ਠੱਗ ਨੀਰਾ, ਇਹ ਹੁਣ ਬਹੁਤ ਦੂਰ ਹੈ ਮੈਥੇ। ਮੈਂ ਤਾਂ ਅੰਦਰ ਹਾਂ, ਬਾਹਰ ਹੈ। ਠੱਗ ਨੀਰਾ ਜਿਹੜਾ ਸਰੀਰ ਹੈ, ਪਾਣੀ ਦਾ ਬੁਲਬੁਲਾ, ਇਹ ਕਹਿੰਦਾ ਦੂਰ ਹੈ ਹੁਣ ਮੇਤੇ। ਠੱਠਾ ਇਹੈ ਦੂਰ ਠੱਗ ਨੀਰਾ, ਇਹ ਠੱਗ ਨੀਰਾ ਮੇਰੇ ਤੇ ਬਹੁਤ ਦੂਰ ਹੈ।
ਨੀਠ ਨੀਠ ਮਨ ਕੀਆ ਧੀਰਾ।
ਇਹਦੇ ਬਿਨਾਂ ਬੜੀ ਔਖੇ ਮੁਸ਼ਕਲ ਨਾਲ ਮਨ ਨੂੰ ਮੈਂ ਮਨਾਇਆ, ਧੀਰਾ ਕੀਤਾ, ਹੌਲੀ ਕੀਤਾ। ਐਵੇਂ ਨਹੀਂ ਹੋ ਜਾਂਦਾ ਮਨ ਹੌਲੀ, ਸਰੀਰ ਨੂੰ ਛੱਡ ਕੇ ਅੰਦਰ ਚਲਾ ਜਾਂਦਾ। ਕਾਹਲਾ ਸੀ ਮਨ ਵਾਪਸ ਆਉਣ ਨੂੰ ਸਰੀਰ 'ਚ ਫਿਰ। ਬੜੀ ਮੁਸ਼ਕਲ ਨਾਲ ਮਨਾ ਕੇ ਰੱਖਿਆ ਵੀ ਇੱਥੇ ਰਹਿ। ਨੀਠ ਕਹਿੰਦੇ ਨੇ ਬਹੁਤ ਮੁਸ਼ਕਲ ਨਾਲ ਮਨਾਉਣਾ। ਲਗਾਤਾਰ। ਨਾਹਿਨ ਦੇਖ ਨ ਭਾਜੀਐ ਪਰਮ ਸਿਆਣਪ ਇਹ। ਜੇ ਮਨ ਨਾ ਮੰਨੇ ਤਾਂ ਇਹਦਾ ਖਹਿੜਾ ਨਹੀਂ ਹੋਣਾ ਚਾਹੀਦਾ, ਇਹਨੂੰ ਮਨਾਈ ਜਾਣਾ ਚਾਹੀਦਾ। ਜੇ ਅੱਕ ਜਾਈਏ ਵੀ ਇਹਨੇ ਮੰਨਣਾ ਨਹੀਂ ਨਾ, ਫਿਰ ਮਨ ਜਿੱਤ ਗਿਆ, ਆਪ ਹਾਰ ਖਾ ਲਈ। ਫਿਰ ਜੀਵਨ ਦੀ ਬਾਜੀ ਹਾਰ ਗਏ ਤੁਸੀਂ।
ਨੀਠ ਨੀਠ ਮਨ ਕੀਆ ਧੀਰਾ, ਬੰਦੇ ਪਿੱਛੇ ਪਏ ਰਹੇ, ਗਿਆਨ ਲੱਦੀ ਗਏ ਤੇ ਗਿਆਨ ਲੱਦੀ ਗਏ ਤੇ ਗਿਆਨ ਲੱਦੀ ਗਏ, ਆਖਰ ਇੰਨਾ ਗਿਆਨ ਦਾ ਬੋਝ ਹੋ ਗਿਆ, ਚੱਲਣਾ ਫਿਰਨਾ ਔਖਾ ਹੋ ਗਿਆ। ਇੰਨਾ ਜ਼ਿਆਦਾ ਗਿਆਨ ਹੋ ਗਿਆ, ਹੁਣ ਇਹ ਲੱਤਾਂ ਹੀ ਕੰਬਦੀਆਂ ਨੇ, ਖੜ੍ਹਾ ਵੀ ਇਹ ਤੇ ਮੁਸ਼ਕਲ ਨਾਲ ਰਹਿ ਹੁੰਦਾ। ਖੜ ਕਾ ਪੈਖੜ ਤਾਂ ਛੁੱਟੇ ਉੱਪਰ ਲਾਦਾ।
ਜੋ
ਜਦ ਪੂਰਾ ਵਜਨ ਲੱਦਿਆ ਗਿਆ, ਦੇਖਿਆ ਵੀ ਹੁਣ ਤੇ ਡਿੱਗ ਪੱਟ ਨਹੀਂ ਹੁੰਦੀ। ਜੇ ਡਿੱਗ ਪੱਟੂਗਾ ਤਾਂ ਇੱਕ ਲੱਤ ਚੱਕੂਗਾ, ਤਿੰਨ ਲੱਤਾਂ ਨੇ ਬੋਝ ਨਹੀਂ ਸਹਿਣਾ, ਫਿਰ ਨਹੀਂ ਡਿੱਗ ਪੱਟ ਹੁੰਦੀ। ਜੇ ਆਦਮੀ ਤੇ ਜ਼ਿਆਦਾ ਵਜ਼ਨ ਲੱਦ ਦਈਏ ਤੇ ਪੈਰ ਨਹੀਂ ਪੱਟ ਹੁੰਦਾ ਫਿਰ। ਦੋਏ ਪੈਰਾਂ ਦਾ ਵਜ਼ਨ ਨਹੀਂ, ਜਾਂ ਦੋਏ ਪੈਰ ਵਜ਼ਨ ਨਹੀਂ ਜਿਹੜਾ ਝੱਲਦੇ, ਇੱਕ ਪੈਰ ਕਿਵੇਂ ਝੱਲੂ? ਤੇ ਡਿੱਗ ਪੱਟੂਗਾ, ਫਿਰ ਨਹੀਂ ਝੱਲ ਸਕਦਾ।
ਜਿਨੀ ਠੱਗੀ ਠੱਗਿਆ, ਜਿਨੀ ਠੱਗ ਠੱਗਿਆ ਸਗਲ ਜਗ ਖਾਵਾ, ਸੋ ਠੱਗ ਠੱਗਿਆ ਠੌਰ ਮਨ ਆਵਾ।
ਜਿਹਨੇ ਠੱਗ,
ਜਿਨੀ ਠੱਗੀ ਠੱਗਿਆ,
ਜਿਨ੍ਹਾਂ ਨੇ ਠੱਗੀ ਮਾਰ ਕੇ ਸਾਰਾ ਸੰਸਾਰ ਠੱਗਿਆ ਹੋਇਆ ਹੈ, ਚੋਰ ਹਰਾਮਖੋਰਾਂ ਨੇ,
ਸਗਲ ਜਗ ਖਾਵਾ,
ਸਾਰੇ ਜੱਗ ਨੂੰ ਖਾ ਰਹੇ ਨੇ, ਉਹਨਾਂ ਨਾਲ ਮੈਂ ਠੱਗੀ ਮਾਰਤੀ।
ਸੋ ਠੱਗ ਠੱਗਿਆ ਠੌਰ ਮਨ ਆਵਾ।
ਸੋ ਠੱਗ ਠੱਗਿਆ,
ਠੱਗ ਠੱਗਿਆ
ਠੌਰ ਮਨ ਆਵਾ।
ਉਹ ਠੱਗ ਠੱਗ ਲਏ ਮੈਂ, ਉਹਨਾਂ ਤੋਂ ਬਾਕੀ ਕਰ ਦੇਣੀ ਹੈ ਸੰਗਤ ਹੁਣ। ਉਹਨਾਂ ਦੀ ਜਿਹੜੀ ਹੈ ਨਾ ਮੂਰਖਾਂ ਦੇ ਘੋਰ ਬਣਾਏ ਤੇ ਜਿੱਦਣ ਉਹਨਾਂ ਦੀਆਂ ਗਲਾ ਖੋੜੀਆਂ ਖੋਲ੍ਹਤੀਆਂ ਤਾਂ ਆਪੇ ਪੁੱਛ ਲੈਣਗੇ ਇਹਨਾਂ ਨੂੰ। ਠੱਗੀ ਤਾਂ ਉਹਨਾਂ ਨਾਲ ਵੱਜ ਗਈ, ਘਿਰ ਗਏ। ਮੂਰਖ ਅੰਧਘੋਰ ਕਰੋੜਾਂ 'ਚ ਨੇ, ਉਹ ਲੱਖਾਂ 'ਚ ਵੀ ਨਹੀਂ ਹਨ ਚੋਰ ਹਰਾਮਖੋਰ। ਹੁਣ ਜਾਣਗੇ ਕਿੱਥੇ ਭੱਜ ਕੇ? ਕਿੰਨੇ ਹੀ ਪੈਸੇ, ਕਿੰਨੀਆਂ ਹੀ ਰਾਜਧਾਨੀਆਂ ਬਣਾ ਲਈਆਂ, ਸਭ ਰਹਿਣੀਆਂ ਤਾਂ ਇੱਥੇ ਹੀ ਨੇ। ਪਾਰਸਨਾਥ ਨੇ ਸਾਰੇ ਜ਼ਬਤ ਕਰ ਲਏ ਤੇ ਇਹ 5 ਲੱਖ ਰਾਜਾ ਕੈਦ ਕਰ ਲਿਆ ਸੀ। ਉਹ ਇਹੋ ਜਿਹਾ ਸਮਾਂ ਪਲਟਾ ਜਦ ਆਉਂਦਾ, ਸਭ ਕੈਦ ਆਪੇ ਹੀ ਦੇ ਦੇਣਗੇ ਕੱਢ ਕੇ ਸਾਰੇ ਧਨ, ਪਿਆ ਪਿਆ ਲੈ ਲਓ। ਪਲਟਾ ਤਾਂ ਵੱਜਣ ਦੋ, ਆਪ ਹੀ ਛੱਡ ਦੇਣਾ ਇਹਨਾਂ ਨੇ, ਮਾਇਆ ਹੀ ਛੱਡ ਦੇਣੀ ਹੈ ਸਭ ਨੇ ਆਪੇ। ਕੁਝ ਡਰ ਨਾਲ, ਕੁਝ ਸੱਚ ਦੇ ਭੈ ਨਾਲ, ਪ੍ਰਚਾਰ ਨਾਲ, ਭਲੇ ਬਣਨ ਵਾਸਤੇ, ਭਲੇ ਬਣਨ ਵਾਸਤੇ। ਜਿਵੇਂ ਕਹਿੰਦੇ ਨੇ ਪੁਲਿਸ, ਉਹ ਕਹਿੰਦੇ ਨੇ ਪੁਲਿਸ ਵਾਲੇ, ਲਓ ਬਈ ਹੁਣ ਜਿਹਨੇ ਹੱਥ ਖੜ੍ਹੇ ਕਰਕੇ ਆਉਣਾ ਗ੍ਰਿਫਤਾਰੀ ਦੇ ਦਿਓ, ਨਹੀਂ ਤਾਂ ਫਿਰ ਗੋਲਾਬਾਰੀ ਸ਼ੁਰੂ ਹੈ। ਲੜਾਈ ਤੋਂ ਪਹਿਲਾਂ ਕਹਿੰਦੇ ਨੇ, ਜਿਹਨੇ ਗ੍ਰਿਫਤਾਰ ਹੋਣਾ ਹੋ ਜਾਓ, ਜਿਹਨੇ ਮੰਨਣਾ ਮੰਨ ਜਾਓ, ਜਿਹਨੇ ਜਾਨ ਬਚਾਉਣੀ ਹੈ ਬਚਾ ਸਕਦਾ ਹੁਣ, ਜਿਹਨੇ ਬਚਾਉਣੀ ਹੈ ਬਚਾ ਲਵੇ, ਸਾਰੇ ਹੀ ਬਚਾ ਲੈਂਦੇ ਹੁੰਦੇ ਨੇ ਫਿਰ। ਉਹਨੂੰ ਪਤਾ ਹੁਣ ਤਾਂ ਜਾਣੀ ਹੈ।
ਸਭ ਸ੍ਰਿਸ਼ਟੀ ਪਰਮੇਸ਼ਰ ਦੀ ਹੈ, ਸਾਰੇ ਜੀਅ ਪਰਮੇਸ਼ਰ ਦੇ ਨੇ, ਸਾਰਾ ਇੱਥੇ ਦਾ ਅੰਨ ਧਨ ਜੋ ਮਾਲ ਹੈ, ਸਭ ਪਰਮੇਸ਼ਰ ਦਾ ਹੈ। ਜਦੋਂ ਇਸ ਪੁਆਇੰਟ ਤੇ ਲੜਾਈ ਸ਼ੁਰੂ ਹੋਈ, ਧੜਾ ਸ਼ੁਰੂ ਹੋਇਆ, ਫਿਰ ਇਹ ਛੋਟੇ ਧੜੇ ਨਹੀਂ ਰਹਿਣੇ। ਅੱਤਵਾਦ ਫਤਵਾਦ ਸਭ ਖਤਮ, ਫਿਰ ਨਹੀਂ ਰਹਿਣੇ। ਫਿਰ ਗੁਰਮੁਖ ਅੱਗੇ, ਫਿਰ ਗੁਰਮੁਖੀ ਰਾਜ ਹੋਊ। ਉਹ ਖਾਲਸੇ ਦਾ ਰਾਜ ਹੈ, ਉਹੀ ਖਾਲਸੇ ਦਾ ਰਾਜ ਹੈ, ਸੱਚ ਦਾ ਰਾਜ ਹੈ। ਖਾਲਸੇ ਦਾ ਕਾਹਦਾ ਰਾਜ ਹੈ? ਇਮਾਨਦਾਰੀ ਦਾ ਰਾਜ ਹੈ, ਸਭ ਦਾ ਦੁੱਖ ਦੂਰ ਕਰਨ ਵਾਲਾ ਰਾਜ ਹੈ, ਸਭ ਦੀ ਰੱਖਿਆ ਕਰਨ ਵਾਲਾ ਰਾਜ ਹੈ, ਸਭ ਨੂੰ ਇਨਸਾਫ ਦੇਣ ਵਾਲਾ ਰਾਜ ਹੈ, ਸਭ ਨੂੰ ਇੱਕੋ ਜਿਹਾ ਸੁੱਖ ਦੇਣ ਵਾਲਾ ਰਾਜ ਹੈ, ਸਭ ਦੀ ਚਿੰਤਾ ਕਰਨ ਵਾਲਾ ਰਾਜ ਹੈ। ਤੇ ਉਹਨੂੰ ਤਾਂ ਕੋਈ ਵੀ ਨਹੀਂ ਕਹਿੰਦਾ ਵੀ ਨਾ ਹੋਵੇ। ਅੱਜ ਗੱਲ ਕਰੀਏ, ਕੋਈ ਨਹੀਂ ਕਹੂਗਾ, ਉਹਦਾ ਵਿਰੋਧ ਤਾਂ ਕੋਈ ਵੀ ਨਹੀਂ ਕਰੂਗਾ। ਜੇ ਵਿਰੋਧ ਨਹੀਂ ਕਰੂਗਾ ਕੋਈ, ਤੇ ਸਰਬਸੰਮਤੀ ਨਾਲ ਹੋ ਜੂ ਫਿਰ ਸਭ ਕੁਝ। ਲੜਾਈ ਕਿਹਦੇ ਨਾਲ ਹੈ? ਲੜਾਈ ਕਿਹਦੇ ਨਾਲ ਹੈ? ਲੜਨਾ ਕਾਹਦੇ ਵਾਸਤੇ ਹੈ? ਹਾਂ, ਅਕਲ ਦਾ ਰਾਜ ਹੈ, ਅਕਲ ਦਾ ਰਾਜ ਹੈ। ਅਕਲ ਦੀ ਗੱਲ ਸਭ ਦੀ ਸੁਣੀ ਜਾਊ, ਬੇਅਕਲੀ ਦੀ ਕਿਸੇ ਦੀ ਨਹੀਂ ਸੁਣੀ ਜਾਣੀ, ਬੇਅਕਲੀ ਦੀ ਨਹੀਂ ਸੁਣੀ ਜਾਣੀ। ਪਾੜੋ ਤੇ ਰਾਜ ਕਰੋ ਵਾਲੇ ਔਖੇ ਹੋ ਜਾਂਦੇ ਨੇ ਇਸ ਵੇਲੇ। ਬਾਦਲ ਵਰਗੇ ਔਖੇ ਹੋ ਜਾਣਗੇ ਜਿਹੜੇ ਹਰਿਆਣਾ ਪੰਜਾਬ ਵਾਸਤੇ ਲੜਦੇ ਨੇ, ਜਿਹੜੇ ਕਹਿੰਦੇ ਪੰਜਾਬ ਦੇ ਹਿੱਤਾਂ ਵਾਸਤੇ, ਹਰਿਆਣਾ ਦੇ ਹਿੱਤਾਂ ਵਾਸਤੇ ਲੜ, ਇਹ ਚੁੱਪ। ਇਹਨਾਂ ਦੀ ਬੋਲਤੀ ਬੰਦ ਹੋ ਜਾਂਦੀ ਹੁੰਦੀ ਹੈ ਫਿਰ। ਇਹਨਾਂ ਨੂੰ ਕੋਈ ਸਿਆਣਦਾ, ਤੇ ਬੋਲਦੇ ਹੀ ਨਹੀਂ ਹੁੰਦੇ ਇਹ। ਐਨੇ ਤਾਂ ਇਹ ਵੀ ਸਿਆਣੇ ਨੇ ਵੀ ਹੁਣ ਆਪਾਂ ਇਹ ਦੂਈ ਬੋਲੀ ਬਦਲ ਲੈਂਦੇ ਨੇ, ਐ ਕਿਤੇ ਨਿਆਣੇ ਨੇ। ਪਰ ਹਾਲੇ ਇਹੀ ਬੋਲੀ ਇਹਨਾਂ ਵਾਲੀ, ਰਾਜ ਕਰਨਾ ਹਾਲੇ ਇਸੇ ਬੋਲੀ ਨਾਲ ਹੋ ਸਕਦਾ। ਫਿਰ ਇਹ ਸਭ ਤੋਂ ਪਹਿਲਾਂ ਬੋਲੀ ਬਦਲ ਲੈਂਦੇ ਨੇ, ਇੰਨੇ ਸਿਆਣੇ ਹੁੰਦੇ ਨੇ ਇਹ। ਦੂਜੇ ਤਾਂ ਮੂਰਖ ਨੇ, ਫਿਰ ਵੀ ਸਿਆਣੇ ਨੇ। ਇਹ ਬੋਲੀ ਪਹਿਲਾਂ ਹੀ ਬਦਲ ਲੈਂਦੇ ਨੇ। ਹਾਂਜੀ।
ਸੋ ਠਗ ਠਗਿਆ ਠੌਰ ਮਨ ਆਵਾ।
ਸੋ ਠੱਗ ਠੱਗਿਆ ਠੌਰ ਮਨ ਆਵਾ। ਉਹ ਜਿਹੜੇ ਠੱਗ ਨੇ, ਇਹ ਠੱਗੇ ਜਾਣੇ ਨੇ ਸਾਰੇ ਹੀ। ਠੌਰ ਮਨ ਆਵਾ, ਠੱਗ ਠੱਗਿਆ ਗਿਆ ਨਾ, ਰਾਮਪਾਲ ਠੱਗਿਆ ਨਹੀਂ ਗਿਆ? ਕੀ ਹੈ? ਕੀ ਮੰਨਦਾ ਸੀ ਆਪਣੇ ਆਪ ਨੂੰ? ਹੁਣ ਕਹਿੰਦਾ ਮੇਰੀ ਬੁੱਧੀ ਨਹੀਂ ਕੰਮ ਕਰਦੀ। ਤੇਰੀ ਤਾਂ ਕਰੂਗੀ ਉਹ ਜੋ ਕੰਮ। ਕਿਹਨੇ ਠੱਗਿਆ ਉਹ? ਕਿਹਨੇ ਕੀਤਾ? ਪਰਮੇਸ਼ਰ ਨੇ ਖੇਡ ਵਰਤਾਤੀ। ਹੁਣ ਪਤਾ ਲੱਗਿਆ ਪਰਮੇਸ਼ਰ ਹੁੰਦਾ ਕੀ ਹੈ। ਪਹਿਲਾਂ ਤਾਂ ਆਪ ਹੀ ਬਣਿਆ ਤਾ ਪਰਮੇਸ਼ਰ। ਹੁਣ ਬੁੱਧੀ ਕਿਹਨੇ ਖਰਾਬ ਕਰਤੀ ਤੇਰੀ? ਕਿਹਨੇ ਕਰਤੀ? ਤੂੰ ਤਾਂ ਆਪ ਹੀ ਰੱਬ ਬਣਿਆ ਹੋਇਆ ਸੀ, ਤੇਰੀ ਬੁੱਧੀ ਕਿਵੇਂ ਖਰਾਬ ਹੋ ਗਈ? ਉਹ ਬੁੱਧੀ ਥੀ ਉਹ ਖਰਾਬ ਤੇਰੀ।
ਜੋ ਚੀਜ਼ ਪਹਿਲਾਂ ਹੀ ਖਰਾਬ ਹੈ, ਖਰਾਬ ਕਰਨੀ ਕਿਹਨਾਂ ਦੀ ਹੈ? ਦੱਸ ਕਿਹੜੇ ਵੇਲੇ ਕੀਤੀ, ਕਿਹਨੇ ਕੀਤੀ, ਕੌਣ ਕਰ ਗਿਆ ਇਹਦੀ ਪਬਲਿਕ ਦੇ ਵਿੱਚ ਆ ਕੇ? ਜਾਂ ਪਬਲਿਕ ਨੇ ਕੀਤੀ ਹੋਈ ਸੀ? ਕੀਤੀ ਤਾਂ ਉਹਨਾਂ ਨੇ ਹੋਈ ਸੀ ਜਿਹੜੇ ਤੇਰੇ ਭੀੜ ਬਣਾਈ ਬੈਠੇ ਤੇ, ਜਿਹੜੇ ਤੈਨੂੰ ਬ੍ਰਹਮ ਗਿਆਨੀ ਮੰਨਦੇ ਤੇ, ਉਹਨਾਂ ਨੇ ਕੀਤੀ ਸੀ। ਝੂਠੀ ਸੋਭਾ ਨੇ ਬੁੱਧੀ ਖਰਾਬ ਕੀਤੀ ਸੀ। ਉਹਦਾ ਨਸ਼ਾ ਹੋ ਗਿਆ ਸੀ ਨਾ ਝੂਠ ਦਾ, ਝੂਠੀ ਸੋਭਾ ਦਾ, ਉਹਨੇ ਕੀਤੀ ਸੀ ਖਰਾਬ। ਤੇ ਉਹ ਤਾਂ ਠੱਗੀ ਹੋਈ ਸੀ ਫਿਰ ਤੇਰੇ ਨਾਲ, ਇਹੀ ਠੱਗੀ ਹੋਈ ਸੀ। ਤੂੰ ਬਹੁਤ ਬੜਾ ਭਗਤ ਹੈਂ, ਤੇਰੇ ਕੋਲ ਬੜੀ ਸ਼ਕਤੀਆਂ ਨੇ, ਤੇ ਇਹੀ ਠੱਗੀ ਹੋਈ ਸੀ। ਹੋਰ ਕੀ ਹੋਇਆ ਸੀ ਠੱਗੀ? ਇਹੀ ਆਸਾਰਾਮ ਨਾਲ ਹੋਈ ਸੀ ਠੱਗੀ, ਹੋਰ ਕੀ ਹੋਇਆ ਸੀ? ਫੇਰ ਮਨ ਠੌਰ ਆਉਂਦਾ, ਹੁਣ ਆਇਆ ਠਿਕਾਣੇ ਮਨ ਆ ਗਿਆ ਕਿ ਨਹੀਂ ਆ ਗਿਆ?
ਠੌਰ ਮਨ ਆਵਾ।
ਐ ਠਿਕਾਣੇ ਆ ਜਾਂਦਾ।